ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਭੈਣ ਤੇ ਭਰਾਵੋ ਠੀਕ ਹੋ? ਤੇ ਹੋਰ ਸੁਣਾਓ ਜੀ, ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ ਸਾਰਿਆਂ ਨੂੰ। ਤੇ ਅੱਜ ਗੱਲ ਕਰਦੇ ਮਹਿੰਕ ਤੇ ਹਿਮਾਨੀ ਦੀ। ਹਿਮਾਨੀ ਨੇ ਸਾਰੇ ਇਲਜ਼ਾਮ ਹੀ ਮਹਿੰਕ ਤੇ ਲਾਤੇ, ਕਹਿੰਦੀ ਮੈਨੂੰ ਕੁੱਟਦਾ ਮਾਰਦਾ ਬੰਦੀ ਬਣਾ ਕੇ ਰੱਖਿਆ ਜਾਂਦਾ ਸੀ। ਉਦਾਹਰਨਾਂ ਦਿੰਦੀ ਹੈ ਜਿਵੇਂ ਕਿ ਪਹਿਲਾਂ ਬੰਦੀ ਬਣਾ ਕੇ ਰੱਖਦੇ ਸੀ। ਜੇ ਪੁੱਛਣ ਵਾਲਾ ਹੋਵੇ ਤੈਨੂੰ ਇੰਨਾ ਹੀ ਬੰਦੀ ਬਣਾ ਕੇ ਰੱਖਦਾ ਸੀ ਤਾਂ ਤੂੰ ਉਹਦੇ ਕੋਲੇ ਰਹੀ ਕਿਉਂ, ਦਿਨ ਕਿਵੇਂ ਕੱਟੇ? ਫਿਰ ਪੁੱਛਦੇ ਆ ਵੀ ਤੂੰ ਖੁਸ਼ ਕਿਉਂ ਰਹਿੰਦੀ? ਫਿਰ ਤੂੰ ਕਿਹਾ ਵੀ ਮੈਨੂੰ ਭੁੱਖੀ ਪਿਆਸੀ ਰੱਖਦਾ ਸੀ, ਜਿੰਦਾ ਲਾ ਕੇ ਰੱਖਦਾ ਸੀ, ਬੰਦੀ ਬਣਾ ਕੇ ਰੱਖਦਾ ਸੀ। ਵੀ ਭੁੱਖੀ ਪਿਆਸੀ ਰਹਿੰਦੀ ਸੀ ਤਾਂ ਤੇਰੇ ਮੂੰਹ 'ਤੇ ਗਲੋਹ ਨਹੀਂ ਆਉਣੀ ਚਾਹੀਦੀ ਸੀਗੀ, ਫਿਰ ਤੂੰ ਜਮਾਂ ਉਹ ਹੋ ਜਾਂਦੀ। ਫਿਰ ਤੁਹਾਡੇ ਵਲੌਗ ਵੀ ਗਵਾਹ ਹੈਗੇ ਇਸ ਚੀਜ਼ ਦੇ ਕਿ ਤੂੰ ਨਹੀਂ ਖਾਂਦੀ ਪੀਂਦੀ ਸੀ। ਫਿਰ ਉਹਨੇ ਦੱਸਿਆ ਵੀ ਫਿਰ ਹਿਮਾਨੀ ਦੇ ਇਲਜ਼ਾਮ ਦੇਖ ਲਓ ਕਿਹੋ ਜਿਹੇ ਆ। ਹਿਮਾਨੀ ਕਹਿੰਦੀ ਮੇਰੀ ਬੈਲਟ ਗੁੰਮ ਹੋ ਗਈ। ਬੈਲਟ ਵੀ ਦੇਖ ਲਓ ਕਿ ਉਹਦੀ ਮੰਮੀ ਨੇ ਲਾਉਣੀ ਆ ਜਾਂ ਮਹਿੰਕ ਨੇ ਲਾਉਣੀ ਆ, ਕਿਸੇ ਦੇ ਨਹੀਂ ਆਉਂਦੀ ਬੈਲਟ ਉਹਦੀ। ਫਿਰ ਦੇਖ ਲਾ ਮੈਨੂੰ ਬੰਦੀ ਬਣਾ ਕੇ ਰੱਖਦਾ ਸੀਗਾ। ਫਿਰ ਤੂੰ ਉਹਦੇ ਕੋਲੇ ਰਹੀ ਕਿਉਂ ਜੇ ਤੈਨੂੰ ਇੰਨਾ ਬੰਦੀ ਬਣਾ ਕੇ ਰੱਖਦਾ ਸੀ ਤਾਂ? ਫਿਰ ਪੁੱਛਣ ਵਾਲਾ ਹੋਵੇ ਮੇਕਅਪ, ਮੇਕਅਪ ਕਿਹਨੇ ਲਾਉਣਾ ਹੈਗਾ? ਉਹਦੀ ਮੰਮੀ ਨੇ ਲਾਉਣਾ ਜਾਂ ਐਂਜਲ ਨੂੰ ਭੇਜਣਾ ਗਾ? ਇਹ ਦੱਸਿਓ ਜੀ ਤੁਸੀਂ ਕਮੈਂਟ ਕਰਕੇ। ਐਂਜਲ ਨੇ ਭੇਜਣਾ, ਐਂਜਲ ਨੂੰ ਲਾਉਣਾ। ਫਿਰ ਮੈਨੂੰ ਕੁਛ ਖਾਣ ਪੀਣ ਨੂੰ ਨਹੀਂ ਦਿੰਦਾ ਸੀਗਾ। ਖਾਣ ਪੀਣ ਨੂੰ ਦੇਖੋ ਜੀ, ਇਹ ਬੜਾ ਵੱਡਾ ਮੁੱਦਾ ਹੈਗਾ, ਖਾਣ ਪੀਣ ਨੂੰ ਨਹੀਂ ਦਿੰਦਾ। ਇਹ ਤੁਹਾਡੇ ਵਲੌਗ ਗਵਾਹ ਹੈਗੇ। ਤੁਸੀਂ ਡੇਲੀ ਤਾਂ ਬਾਹਰ ਰਹਿੰਦੇ ਸੀਗੇ, ਖਾਣ ਪੀਣ ਨੂੰ ਨਹੀਂ ਕੀ ਨਹੀਂ ਦਿੰਦਾ ਸੀਗਾ ਤੈਨੂੰ? ਡੇਲੀ ਤੁਸੀਂ ਬਾਹਰ ਖਾਂਦੇ ਹੋ, ਡੇਲੀ ਚਿਕਨ ਤੁਸੀਂ ਖਾਂਦੇ ਸੀਗੇ, ਪਨੀਰ ਤੁਸੀਂ ਖਾਂਦੇ ਹੋ। ਫਿਰ ਕਹਿੰਦਾ ਮਸ਼ਰੂਮ ਡੇਲੀ ਸਾਡੇ ਘਰੇ ਬਣਦੇ ਸੀ। ਚੱਲ ਘਰ ਦਾ ਵੀ ਛੱਡੋ, ਤੁਸੀਂ ਕਹਿੰਦੇ ਹੋ ਡੇਲੀ ਤਾਂ ਤੁਸੀਂ ਬਾਹਰ ਜਾਂਦੇ ਸੀਗੇ ਉਹ ਮੋਟਾ ਮੋਟੀ ਨਾਲ, ਡੇਲੀ ਤੁਹਾਨੂੰ ਉਹ ਲੈਣ ਆਉਂਦੇ ਸੀ ਮੋਟਾ ਮੋਟੀ। ਕੀ ਨਹੀਂ ਕਰਦੇ ਸੀਗੇ। ਹੁਣ ਤੂੰ ਆ ਕੇ ਉਹ ਕਰੀ ਜਾਂਦੀ ਹੈ। ਉੱਧਰੋਂ ਉਹ ਵੀ ਬੇਵਕੂਫ ਆ, ਸਿਰੇ ਦਾ ਬੇਵਕੂਫ ਬੰਦਾ ਹੈਗਾ, ਉਹਨੂੰ ਨਹੀਂ ਦਿਖਦਾ ਸੀਗਾ, ਜਮਾਂ ਸਿਰੇ ਦਾ ਬੇਵਕੂਫ ਬੰਦਾ। ਉਦੋਂ ਜ਼ਿਆਦਾ ਬੇਵਕੂਫ ਇਹ ਆ। ਰੈਂਪਲ ਵੀਰ ਤੁਹਾਨੂੰ ਕੁਰਲਾ ਕੁਰਲਾ ਕੇ ਮਰ ਗਿਆ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਨਾ ਆਪਦਾ ਗੰਦ ਪਾਓ, ਨਾ ਗੰਦ ਪਾਓ ਸੋਸ਼ਲ ਮੀਡੀਆ 'ਤੇ, ਨਾ ਆਪਦਾ ਸਟੋਰੀ ਦੱਸੋ, ਨਾ ਦੱਸੋ। ਫਿਰ ਇਹ ਨਿੱਬੀ ਫੇਰ ਨਹੀਂ ਰਹੀ ਸਟੋਰੀ ਦੱਸੀ ਬਿਨਾਂ। ਫਿਰ ਨਿੱਬਾ ਆਇਆ। ਨਿੱਬਾ ਨਿੱਬੀ ਕਿਉਂ ਕਹਿੰਦੇ ਸੀਗੇ? ਤੁਹਾਨੂੰ ਬਹੁਤ ਜਣਿਆਂ ਨੇ ਕੁਰਲਾਇਆ। ਜੇ ਤੁਸੀਂ ਇਕੱਠਿਆਂ ਨੇ ਵੀ ਰਹਿਣਾ ਸੀਗਾ।